ਪਰ ਸੂਬਾ ਸਰਕਾਰ ਦਾ ਦੋਸ਼ ਹੈ ਕੇਂਦਰ ਤੇ ਕਿ ਬੀਜੇਪੀ ਨੇ, ਕੇਂਦਰ ਸਰਕਾਰ ਨੇ ਜਾਣਬੁੱਝ ਕੇ ਇਸ ਵਾਰ ਝੋਨੇ ਦੀ ਖਰੀਦ ਨੂੰ ਖਰਾਬ ਕੀਤਾ ਔਰ ਖਾਸ ਕਰਕੇ ਜਿਹੜਾ ਕਿਸਾਨ ਮੋਰਚਾ ਲੱਗਿਆ ਸੀ, ਉਹਦਾ ਪੰਜਾਬ ਦੇ ਲੋਕਾਂ ਤੋਂ ਬਦਲਾ ਲਿਆ।
ਇਹ ਸਰਕਾਰ, ਸੂਬੇ ਦੀ ਸਰਕਾਰ ਦਾ ਜਿਹੜਾ ਕੰਮ ਛੇ ਮਹੀਨੇ ਪਹਿਲੇ ਤੋਂ ਮੀਟਿੰਗਸ ਹੋ ਕੇ ਹੁੰਦਾ ਹੈ, ਸਰਕਾਰ ਨੇ ਉਹ ਕੀਤਾ ਨਹੀਂ, ਲਾਸਟ ਮੂਮੈਂਟ ਜਾ ਕੇ।
ਜੀ, ਹੂੰ ਉਹ ਮਸਲਾ ਇੱਕ ਸਾਲ ਤੋਂ ਉੱਥੇ ਹੀ ਖੜਾ। ਪੰਜਾਬ ਦੀ ਲੀਡਰਸ਼ਿਪ ਨੂੰ ਅੱਗੇ ਆਉਣ ਦੀ ਲੋੜ ਆ ਵੀ ਜਿਹੜਾ ਸ਼ੰਭੂ ਦੇ ਵਿੱਚ ਉੱਥੇ ਹੋ ਰਿਹਾ ਹੈਗਾ, ਉਹਨੂੰ ਕਿਤੇ ਨਾ ਕਿਤੇ ਸੁਲਝਾਇਆ ਜਾਵੇ।
ਏਕਾ ਹੈ ਨਹੀਂ, ਘਰ ਪੱਟ ਹੈ, ਪਹਿਲੇ ਆਪਣੇ ਘਰ ਨੂੰ ਠੀਕ ਕਰਨਾ ਪਊਗਾ, ਫਿਰ ਅਗਾਂਹ ਤੁਰਨਾ ਪਏਗਾ।
ਕੇਂਦਰ ਗੱਲ ਕਰਨ ਨੂੰ ਰਾਜੀ ਹੈ?
ਹਾਂ, ਬਿਲਕੁਲ ਪਏਗਾ।
ਕਿਉਂਕਿ ਸਿਆਸੀ ਆਲੋਚਕ ਰਵਨੀਤ ਬਿੱਟੂ ਦੇ ਚਿਹਰੇ ਨੂੰ ਵੀ ਵੇਖ ਰਹੇ ਆ, ਪ੍ਰਧਾਨ ਹੋ ਸਕਦੇ ਨੇ।
ਹਾਂ, ਨਹੀਂ, ਹਰ ਚੀਜ਼ ਇੱਕ ਬੰਦੇ ਨੂੰ ਨਹੀਂ ਦਿੱਤੀ ਜਾਂਦੀ। ਜਿਹੜਾ ਦੇਸ਼ ਦਾ ਅੰਨਦਾਤਾ ਹੈ, ਉਹ ਅੱਜ ਆਪਣੇ ਰਾਈਟਸ ਨੂੰ ਲੈਣ ਲਈ ਕੀ ਉਹਦੀ ਜ਼ਿੰਦਗੀ ਸੜਕਾਂ ਤੇ ਹੀ ਨਿਕਲ ਜੂਗੀ?
ਹੂੰ
ਉਹ ਇੱਕ ਲੜ ਬੰਨ੍ਹ ਲਈ ਸਾਰਿਆਂ ਨੇ ਗੱਲ ਵੀ ਬੀਜੇਪੀ ਨੂੰ ਵੋਟ ਨਹੀਂ ਪਾਣੀ।
ਹੂੰ
ਬੀਜੇਪੀ ਨੂੰ ਵੋਟ ਉਹੀ ਪਾਉਂਦਾ ਹੈ ਜਿਹੜਾ ਕੋਈ ਉਹਦਾ ਮੈਂਬਰ ਹੋਏ ਜਾਂ ਉਹ ਤੁਸੀਂ ਕਿੱਡੇ ਵੱਡੇ ਲੀਡਰ ਨੂੰ ਵੀ ਲੈ ਆਓ, ਤੁਸੀਂ ਅੱਜ ਇੱਥੇ ਪੰਜਾਬ ਵਿੱਚ ਕੋਈ ਸੀਨੀਅਰ ਲੀਡਰ ਲਿਆ ਕੇ ਲੜਾ ਦਿਓ, ਉਹਨੂੰ ਨਹੀਂ ਵੋਟਾਂ ਪੈਣਗੀਆਂ।
ਹੂੰ ਬਿਲਕੁਲ। ਸਤਿ ਸ਼੍ਰੀ ਅਕਾਲ, ਮੈਂ ਹਰਜਿੰਦਰ ਸਿੱਧੂ, On Point ਪੋਡਕਾਸਟ 'ਚ ਤੁਸੀਂ ਜੁੜੇ ਹੋ। ਅੱਜ ਗੱਲ ਸਿਆਸਤ ਦੀ ਕਰਾਂਗੇ। ਸੂਬੇ ਤੋਂ ਲੈ ਕੇ ਕੇਂਦਰ ਤੱਕ ਸਿਆਸਤ ਪੂਰੀ ਭਖੀ ਹੋਈ ਹੈ। ਬਲੇਮ ਗੇਮ ਸੂਬੇ ਤੋਂ ਲੈ ਕੇ ਕੇਂਦਰ ਤੱਕ ਇੱਕ ਦੂਸਰੇ ਉੱਪਰ ਪੂਰੀ ਜੰਮ ਕੇ ਹੋ ਰਹੀ ਹੈ, ਪਰ ਪੰਜਾਬ ਦੇ ਮੁੱਦੇ ਜਿਉਂਦੇ ਤਿਉਂ ਨੇ। ਬਹੁਤ ਸਾਰੇ ਮੁੱਦੇ ਜਿਹੜੇ ਅਸੀਂ ਪਿਛਲੇ ਕਈ ਸਾਲਾਂ ਤੋਂ ਵੇਖਦੇ ਆ ਰਹੇ ਹਾਂ, ਉਹਨਾਂ ਤੇ ਚਰਚਾ ਕਰਾਂਗੇ। ਮੇਰੇ ਨਾਲ ਜੁੜੇ ਨੇ ਸਰਦਾਰ ਫ਼ਤਿਹ ਜੰਗ ਸਿੰਘ ਬਾਜਵਾ ਜੀ, ਮੀਤ ਪ੍ਰਧਾਨ ਨੇ ਬੀਜੇਪੀ ਦੇ, ਵਿਧਾਇਕ ਰਹਿ ਚੁੱਕੇ ਨੇ ਤੇ ਅੱਜ ਕੱਲ੍ਹ ਬੀਜੇਪੀ ਦੇ ਵਿੱਚ ਹੀ ਸੇਵਾਵਾਂ ਦੇ ਰਹੇ ਨੇ। ਬਾਜਵਾ ਸਾਹਿਬ, ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ।
ਠੀਕ ਠਾਕ ਹੋ ਜੀ?
ਬਿਲਕੁਲ ਹਰਜਿੰਦਰ ਜੀ, ਬਹੁਤ ਵਧੀਆ।
ਵੈਸੇ ਅੱਜ ਇੱਕ ਆਪਾਂ ਸਿੱਖਿਆ ਨਾਲ ਜੁੜੇ ਹੋਏ ਪ੍ਰੋਗਰਾਮ ਤੇ ਇਕੱਠੇ ਹੋਏ ਆ, ਪਰ ਕਿਉਂਕਿ ਤੁਹਾਡੀ ਸ਼ਖਸੀਅਤ ਰਾਜਨੀਤੀ ਨਾਲ ਜੁੜੀ ਹੋਈ ਹੈ ਤਾਂ ਫਿਰ ਗੱਲ ਸਿਆਸਤ ਤੇ ਆਪਣੇ ਆਪ ਹੋ ਜਾਣੀ ਆ।
ਹਾਂਜੀ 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 ਹਾਂ, ਨਹੀਂ ਨਹੀਂ, ਬਿਲਕੁਲ ਜੀ, ਮੇਰਾ ਫੇਵਰਟ ਸਬਜੈਕਟ ਹੈ ਪੋਲਿਟਿਕਸ ਔਰ ਸਿਆਸਤ ਵਿੱਚ ਆ, ਲੋਕਾਂ ਦੀ ਸੇਵਾ ਦੇ ਵਿੱਚ ਆ।
ਜੀ।
So even I feel comfortable ਔਰ ਆਪਣੇ ਸਬਜੈਕਟ ਤੇ ਗੱਲ ਕਰਦੇ ਹਾਂ, ਤੇ ਹੁਕਮ ਕਰੋ ਤੁਸੀਂ।
ਨਹੀਂ, ਹੁਕਮ ਤਾਂ ਨਹੀਂ। ਜਿਹੜਾ ਮੌਜੂਦਾ ਹਾਲਾਤ ਨੇ ਸੂਬੇ ਦੇ, ਜੇਕਰ ਆਪਾਂ ਥੋੜ੍ਹਾ ਜਿਹਾ ਮਹੀਨਾ ਕੁ ਪਿੱਛੇ ਚੱਲੀਏ, ਝੋਨੇ ਨੂੰ ਲੈ ਕੇ ਇੱਕ ਬੜਾ ਵੱਡਾ ਇਸ਼ੂ ਖੜਾ ਹੋਇਆ ਸੀ।
ਜੀ। ਹੂੰ ਹੂੰ
ਖਰੀਦਦਾਰੀ ਨਹੀਂ ਹੋ ਰਹੀ ਸੀ, ਲਿਫਟਿੰਗ ਨਹੀਂ ਹੋ ਰਹੀ ਸੀ, ਮੰਡੀਆਂ 'ਚ ਧਰਨੇ ਚੱਲ ਰਹੇ ਸੀ, ਕਿਸਾਨ ਸੜਕਾਂ ਤੇ ਸਨ, ਸਾਰੇ ਇੱਕ ਦੂਸਰੇ ਤੇ ਦੋਸ਼ ਲਾ ਰਹੇ ਸਨ, ਸੂਬਾ ਸਰਕਾਰ ਕੇਂਦਰ ਤੇ ਤੇ ਕੇਂਦਰ ਸੂਬੇ ਤੇ, ਪਰ ਉਹਦੇ ਸਾਰੇ ਦੇ ਵਿੱਚ ਪੀਸਿਆ ਕਿਸਾਨ ਗਿਆ, ਪੀਸਿਆ ਮਜ਼ਦੂਰ ਗਿਆ। ਤੁਹਾਡੀ ਨਜ਼ਰ ਦੇ ਵਿੱਚ ਕੌਣ ਸਹੀ ਸੀ, ਕੌਣ ਗਲਤ ਸੀ?
ਦੇਖੋ, ਮੈਂ ਜਿਹੜੀ ਅਸਲੀਅਤ ਹੈ ਉਹ ਇਹ ਹੈ ਵੀ ਜਿਹੜੀ ਸਟੇਟ ਗਵਰਨਮੈਂਟ ਹੈ ਨਾ, ਸੈਂਟਰ ਗਵਰਨਮੈਂਟ ਦਾ ਤੇ ਕੰਮ ਹੁੰਦਾ ਹੈ ਵੀ ਤੁਹਾਨੂੰ ਕ੍ਰੈਡਿਟ ਲਿਮਿਟ ਦੇ ਕੇ, ਜਿਹੜੀ ਕਿ ਉਹਨਾਂ ਪੰਤਾਲੀ ਹਜ਼ਾਰ ਕਰੋੜ, ਚੁਤਾਲੀ ਹਜ਼ਾਰ ਕਰੋੜ ਰੁਪਈਏ ਦੀ, ਚੁਤਾਲੀ ਹਜ਼ਾਰ ਕਰੋੜ ਦੀ ਦੇਤੀ ਇਹਨਾਂ ਨੂੰ ਕ੍ਰੈਡਿਟ ਲਿਮਿਟ।
ਜੀ,
ਔਰ ਉਸ ਤੋਂ ਬਾਅਦ ਇਹ ਕੰਮ ਹੁੰਦਾ ਸੂਬਾ ਸਰਕਾਰ ਦਾ, ਉਹਦੀ ਫਸਲ ਦੀ ਖਰੀਦ ਕਰਨੀ, ਉਹਨੂੰ ਫਸਲ ਨੂੰ ਸੰਭਾਲਣਾ, ਉਹਦੀ ਸ਼ੈਲਿੰਗ ਕਰਨੀ ਔਰ ਸਰਕਾਰ ਨੂੰ ਐਫ ਸੀ ਆਈ ਨੂੰ ਵਾਪਸ ਕਰਨੀ।
ਹੂੰ ਹੂੰ
ਬੇਸਿਕ ਕੀ ਹੈ ਵੀ ਨਵੀਂ ਸਰਕਾਰ ਹੋਣ ਕਰਕੇ, ਪਰ ਮੈਂ ਨਵੀਂ ਵੀ ਨਹੀਂ ਕਹਿ ਸਕਦਾ, ਦੋ ਫਸਲਾਂ ਇਸ ਤੋਂ ਪਹਿਲੇ ਚੁੱਕੀਆਂ ਸੀ। ਇਹ ਹਾਂ ਹਾਂ ਸਮਾਂ ਹੋ ਗਿਆ ਔਰ ਦੋ ਫਸਲਾਂ ਪਹਿਲੇ ਚੁੱਕ ਚੁੱਕੇ ਨੇ।
ਤਿੰਨ ਸਾਲ ਦੇ ਲਗਭਗ ਸਮਾਂ ਹੋ ਗਿਆ ਸਰਕਾਰ ਨੂੰ। ਹੂੰ
ਕਿਤੇ ਨਾ ਕਿਤੇ ਇਹ ਸਰਕਾਰ, ਸੂਬੇ ਦੀ ਸਰਕਾਰ ਦਾ ਜਿਹੜਾ ਕੰਮ ਛੇ ਮਹੀਨੇ ਪਹਿਲੇ ਤੋਂ ਤੁਹਾਨੂੰ ਪਤਾ ਲੱਗਦੀ ਹੈ ਵੀ ਜੀ ਕਿੰਨਾ ਝੋਨਾ ਹੈ, ਕਿੰਨਾ ਕੀ ਹਿਸਾਬ ਕਿਤਾਬ ਹੈ, ਕਿੱਥੇ ਕਿੱਥੇ ਸਾਡੇ ਕੋਲ ਸਪੇਸ ਹੈ, ਇਹ ਸਾਰਾ ਕੰਮ ਜਿਹੜਾ ਇਹਨਾਂ ਦੇ ਅਫਸਰਾਂ ਨੂੰ ਟਾਈਮ ਨਾਲ ਮੀਟਿੰਗਸ ਹੋ ਕੇ ਹੁੰਦਾ ਹੈ।
ਬਿਲਕੁਲ ਜੀ।
ਸਰਕਾਰ ਨੇ ਉਹ ਕੀਤਾ ਨਹੀਂ, ਲਾਸਟ ਮੂਮੈਂਟ ਜਾ ਕੇ।
ਹੂੰ
ਉਹਦੇ ਨਾਲ ਕੀ ਹੋਇਆ ਵੀ ਜਦੋਂ ਇੱਕ ਜਿਹੜੀ ਪੀ ਆਰ ਇੱਕ ਸੌ ਛੱਬੀ ਸੀ, ਉਹ ਆਪਣਾ ਸੀ ਐਮ ਭਗਵੰਤ ਮਾਨ ਹੋਰਾਂ ਨੇ ਚਾਹੇ ਸੈਂਟਰ ਦੀ ਜਾਂ ਐਗਰੀਕਲਚਰ ਯੂਨੀਵਰਸਿਟੀ ਦੇ ਕਹਿਣ ਤੇ ਉਹਨਾਂ ਨੇ ਕਿਹਾ ਵੀ ਇਹ ਬੀਜੋ, ਇਹ ਤੇ ਪਾਣੀ ਘੱਟ ਲੱਗਦਾ, he was in right direction.
ਜੀ, ਯੂਨੀਵਰਸਿਟੀ ਦੇ ਹੂੰ ਘੱਟ ਲੱਗਦਾ, ਬਿਲਕੁਲ।
ਪਰ ਜਿਹੜਾ ਇਹ ਗੱਲ ਕਹੀ ਗਈ ਨਾ ਵੀ ਚੁੱਕੋ ਮੈਂ ਚੁੱਕੂੰਗਾ ਹੀ, ਦੇਖੋ ਉਹ ਜਿਹੜੀ ਚੀਜ਼ ਸੀ ਇੱਕ ਗਲਤ, ਜਿਹੜਾ ਕੀ ਕਹਿੰਦੇ ਹਾ ਦਾ ਨਾਰਾ ਜਿਹੜਾ ਮਾਰਿਆ ਵੀ ਇੱਕ ਇੱਕ ਦਾਣਾ ਖਰੀਦਿਆ ਜਾਵੇਗਾ, ਉੱਥੇ ਸੂਬਾ ਸੂਬੇ ਦੀ ਸਰਕਾਰ ਇਨਵੋਲਵ ਹੋ ਗਈ ਤੇ ਉੱਥੇ ਉਹਨਾਂ ਦੀ he got caught on a wrong foot.
ਹੂੰ ਇੱਕ ਇੱਕ ਦਾਣਾ ਖਰੀਦਿਆ ਜਾਵੇਗਾ, Failure ਮੰਨਦੇ ਹੋ?
ਫੇਲੀਅਰ, ਦੇਖੋ ਮੈਂ ਪੋਲੀਟੀਕਲ ਆਪੋਜੀਸ਼ਨ ਹੁਣ ਮੈਂ ਕਹਿੰਦਾ ਫੇਲੀਅਰ ਹੈ ਜੀ, ਬਟ ਮੈਂ ਜੇ ਇਸ ਗੱਲ ਨੂੰ ਇੱਕ ਪਾਇਬੰਦ ਢੰਗ ਨਾਲ ਮੈਂ ਗੱਲ ਕਰਾਂ ਤੇ ਮੈਂ ਇਹ ਕਹਾਂਗਾ ਵੀ ਸਮਾਂ ਨਹੀਂ ਦਿੱਤਾ ਗਿਆ।
ਹੂੰ ਹੂੰ
ਇਹ ਜਿਹੜੀ ਚੀਜ਼ ਸੀ ਜਿਹਦੇ ਵਿੱਚ ਅੱਜ ਕਿਸਾਨ ਪੀਸਿਆ ਜਾ ਰਿਹਾ।
ਹੂੰ
ਤੁਸੀਂ ਰੋਜ਼ ਵੇਖੋ ਸਾਰਾ ਸਾਲ ਹੀ ਸੜਕਾਂ ਤੇ ਨੇ, ਸਾਰਾ ਸਾਲ।
ਜੀ।
ਔਰ ਮੈਂ ਕਈ ਵਾਰ ਇਹ ਵੇਖਦਾ ਵੀ ਜਿਹੜਾ ਦੇਸ਼ ਦਾ ਅੰਨਦਾਤਾ ਹੈ ਉਹ ਅੱਜ ਆਪਣੇ ਰਾਈਟਸ ਨੂੰ ਲੈਣ ਲਈ ਕੀ ਉਹਦੀ ਜ਼ਿੰਦਗੀ ਸੜਕਾਂ ਤੇ ਹੀ ਨਿਕਲ ਜੂਗੀ? ਤੇ ਸਾਡੇ ਜਿਹੜੀ ਗਰੋਥ ਹੋਣੀ ਸੀ, ਜਿਹੜੀ ਜੱਟ ਸਿੱਖਾਂ ਦੇ ਫਾਰਮਰਸ ਦੇ ਬੱਚੇ, ਉਹਨਾਂ ਨੂੰ ਇੱਥੇ ਕੋਈ ਕੰਮ ਨਹੀਂ, ਆਪਣੀ ਜ਼ਮੀਨ ਦਾ ਕੰਮ ਦਾ ਉਹਨਾਂ ਨੂੰ ਇਹ ਨਹੀਂ ਰਿਹਾ ਵੀ ਸਰਕਾਰ ਖਰੀਦੂਗੀ ਕਿ ਨਹੀਂ ਖਰੀਦੂਗੀ, ਆਪਣੇ ਫਿਊਚਰ ਨੂੰ ਚੰਗਾ ਬਣਾਉਣ ਲਈ ਬਾਹਰਲੇ ਮੁਲਕਾਂ 'ਚ ਜਾਣੇ ਸ਼ੁਰੂ ਹੋ ਗਏ। ਕਿੱਲਾ ਵੇਚਿਆ, ਦੋ ਕਿੱਲੇ ਵੇਚੀ, ਉਹ ਇੱਕ ਇੱਕ ਨੈਗੇਟਿਵ ਇੰਪੈਕਟ ਪੈ ਰਿਹਾ।
ਪਰ ਸੂਬਾ ਸਰਕਾਰ ਦਾ ਦੋਸ਼ ਹੈ ਕੇਂਦਰ ਤੇ ਕਿ ਬੀਜੇਪੀ ਨੇ, ਕੇਂਦਰ ਸਰਕਾਰ ਨੇ ਜਾਣਬੁੱਝ ਕੇ ਇਸ ਵਾਰ ਝੋਨੇ ਦੀ ਖਰੀਦ ਨੂੰ ਖਰਾਬ ਕੀਤਾ ਔਰ ਖਾਸ ਕਰਕੇ ਜਿਹੜਾ ਕਿਸਾਨ ਮੋਰਚਾ ਲੱਗਿਆ ਸੀ ਉਹਦਾ ਪੰਜਾਬ ਦੇ ਲੋਕਾਂ ਤੋਂ ਬਦਲਾ ਲਿਆ।
ਹੂੰ ਨਹੀਂ, ਮੇਰੀ ਇੱਕ ਗੱਲ ਨਹੀਂ ਸਮਝਦੇ। ਇੱਕ ਉਹ ਤੇ ਦੱਸਿਆ ਜਾਏ ਨਾ ਵੀ ਸੈਂਟਰ ਦੀ ਗਵਰਨਮੈਂਟ ਨੇ ਕੀ ਕੀਤਾ, ਬਈ ਖਰਾਬ ਕੀਤਾ।
ਹੂੰ
ਖਰਾਬ ਕਿੱਦਾਂ ਕੀਤਾ? ਪੈਸੇ ਨਹੀਂ ਦਿੱਤੇ, ਪੈਸੇ ਦੇ ਦਿੱਤੇ, ਉਹ ਤਾਂ ਤਿੰਨ ਮਹੀਨੇ ਪਹਿਲੇ ਦੇਤੇ ਵੀ ਲਓ ਚੱਕੋ ਆਪਣਾ ਕੰਮ।
ਬਿਲਕੁਲ।
ਸੈਂਟਰ ਦੀ ਸਰਕਾਰ ਨੇ ਕੁਝ ਨਹੀਂ ਕਰਨਾ। ਇਹ ਇਹ ਪਾਉਂਦੇ ਕਿੱਥੇ ਨੇ ਉਹਨਾਂ ਦੇ ਖਾਤੇ ਵੀ ਜੀ ਸਾਡੇ ਕੋਲ ਜਿਹੜੀ ਸਪੇਸ ਸੀਗੀ ਜਿੱਥੇ ਅਸੀਂ ਝੋਨਾ ਲਾਣਾ ਸੀ, ਉਹ ਸਪੇਸ ਜਿਹੜੀ ਹੈ ਸਾਨੂੰ ਨਹੀਂ ਦਿੱਤੀ ਗਈ।
ਹੂੰ ਬਿਲਕੁਲ।
ਉਹ ਸਪੇਸ ਸੈਂਟਰ ਗਵਰਨਮੈਂਟ ਨੇ ਨਹੀਂ ਦੇਣੀ, ਉਹ ਸਪੇਸ ਸੂਬੇ ਦੀ ਸਰਕਾਰ ਨੇ ਆਪਣੇ ਉਹ ਮਾਲ ਚੁਕਾ ਕੇ ਸਮੇਂ ਸਿਰ, ਤਾਈਓ ਤਾਂ ਕਹਿੰਦੇ ਨੇ ਵੀ ਜੇ ਚਾਰ ਛੇ ਮਹੀਨੇ ਪਹਿਲੇ ਕੀਤਾ ਹੁੰਦਾ ਤੇ ਸਪੇਸ ਹੁੰਦੀ ਤੇ ਇਹ ਪ੍ਰੋਬਲਮ ਨਹੀਂ ਸੀ ਆਣੀ।
ਹੂੰ ਹੂੰ
ਇਹ ਆਪਣੀ ਫੇਲੀਅਰ ਨੂੰ ਲੁਕਾਉਣ ਲਈ, ਆਪਣੇ ਉਸ ਨੁਕਸਾਨ, ਗੁੱਸਾ ਜਿਹੜਾ ਕਿਸਾਨਾਂ ਦਾ ਸੀ, ਉਹ ਕਰਨ ਲਈ ਇਹਨਾਂ ਸੈਂਟਰ ਨੂੰ ਪਾਤਾ, ਕਿਉਂਕਿ ਹਰ ਚੀਜ਼ ਹੁਣ ਇੱਕ ਤੇ ਕਹੀ ਜਾਂਦੀ ਨਾ ਵੀ ਕਿਸਾਨ ਨਾਲ ਸੈਂਟਰ ਜੀ, ਬੀਜੇਪੀ ਜਿਹੜੀ ਹੈ ਨਾ ਜੀ, they are anti farmer, they are, ਉਹ ਇੱਕ ਪਰਸੈਪਸ਼ਨ ਇੱਕ ਤਰੀਕੇ ਦੀ ਕ੍ਰੀਏਟ ਕਰਕੇ ਬੀਜੇਪੀ ਦੇ ਖਾਤੇ ਤੇ ਚਾੜ੍ਹੀ ਜਾਂਦੀ ਹੈ, which is very wrong, which I believe ਕਦੀ ਵੀ ਅੱਜ ਮੈਂ ਜਦੋਂ ਗੁਰਦਾਸਪੁਰ ਤੋਂ ਲੈ ਕੇ ਤੇ ਲੁਧਿਆਣੇ ਤੱਕ ਦੇ ਸਫ਼ਰ ਦੇ ਵਿੱਚ ਮੈਂ ਇੱਕ ਐਡੀਟੋਰੀਅਲ ਪੜ੍ਹ ਰਿਹਾ ਸੀ, ਉਸ ਐਡੀਟੋਰੀਅਲ ਦੇ ਵਿੱਚ ਇਹ ਨਜ਼ਰ ਆਣਾ ਸ਼ੁਰੂ ਹੋਇਆ ਵੀ ਜਿਹੜਾ ਕਿਸਾਨ ਆ, ਚਾਹੇ ਉਹ ਹਰਿਆਣੇ ਦਾ, ਰਾਜਸਥਾਨ ਦਾ, ਵੈਸਟਰਨ ਯੂਪੀ ਦਾ, ਪੰਜਾਬ ਦਾ, ਇਹ ਫੀਲ ਕਰਨਾ ਸ਼ੁਰੂ ਕਰ ਰਿਹਾ ਹੈ ਵੀ ਸ਼ਾਇਦ we are second grade citizens of India, ਵੀ ਸਾਨੂੰ ਕਿਉਂ ਉਸ ਬੰਨੇ ਨੂੰ ਤੋਰਿਆ ਜਾ ਰਿਹਾ, ਯਾਨੀ ਕਿ ਉਹਨਾਂ ਦੀ ਸੋਚ ਉਧਰ ਨੂੰ ਬਦਲਣੀ ਸ਼ੁਰੂ ਹੋ ਗਈ।
ਹੂੰ ਬਿਲਕੁਲ ਜੀ। ਜੀ। ਹੂੰ okay. ਹੂੰ
ਜਦੋਂ ਤੁਹਾਨੂੰ ਤੁਹਾਡੇ ਹੱਕ ਦੀ ਕਿਤੇ ਮੰਗ ਕੇ ਲੈਣੇ ਪੈਣ, ਸੜਕਾਂ ਲੜ ਕੇ ਲੈਣੇ ਪੈਣ, ਤੇ ਇਹ ਇੱਕ ਤਰੀਕੇ ਦਾ ਨਜ਼ਰੀਆ ਜਿਹੜਾ ਹੈ ਉਹ which is a very wrong thing.
ਹੂੰ ਜੀ।
ਹਿੰਦੁਸਤਾਨ ਦਾ ਕੋਈ ਵੀ ਸਿਟੀਜ਼ਨ ਇਹ ਮਹਿਸੂਸ ਕਿਉਂ ਕਰੇ, ਇੱਕ ਰਿਲੀਜਨ ਨੂੰ ਇੱਕ ਰਿਲੀਜੀਅਸ ਟੱਚ ਦੇ ਕੇ ਜੇ ਕਿਸੇ ਚੀਜ਼ ਨੂੰ ਘੁਮਾਇਆ ਜਾਂਦਾ ਤੇ that is very wrong perception. And ਇਹ ਇਕੱਲੀ ਇਹ ਨਹੀਂ ਵੀ ਕੋਈ ਇੱਕ ਪਾਰਟੀ, ਇਹ ਸਾਨੂੰ ਸਾਰਿਆਂ ਨੂੰ ਇਸ ਬਾਰੇ ਬੜਾ ਗੰਭੀਰਤਾ ਨਾਲ ਵਿਚਾਰ ਕਰਨਾ ਪਏਗਾ।
ਚਿੰਤਨ ਕਰਨ ਦੀ ਲੋੜ ਆ।
ਹਾਂਜੀ ਹਾਂ।
ਹੁਣੇ ਹੁਣੇ ਚਾਰ ਜਿਮਨੀ ਚੋਣਾਂ ਦੇ ਇਲੈਕਸ਼ਨ ਲੰਘ ਕੇ ਗਏ ਨੇ। ਨੋ ਡਾਊਟ ਇੱਕ ਦੋ ਜਗ੍ਹਾ ਤੇ ਬੀਜੇਪੀ ਨੇ ਬਹੁਤ ਸੋਹਣੀ ਪਰਫਾਰਮੈਂਸ ਦਿੱਤੀ, ਕੇਵਲ ਢਿੱਲੋਂ ਬਹੁਤ ਸੋਹਣੀ ਵੋਟ ਉਹਨਾਂ ਨੇ ਲਈ ਆ, ਪਰ ਇੱਕ ਵੱਡੇ ਥੰਮ ਜਿਹੜੇ ਸੀਗੇ, ਜਿਹੜੇ ਕਿਸੇ ਵੇਲੇ ਪੰਜਾਬ ਦੇ ਵਿੱਚ ਵਜ਼ੀਰ ਰਹੇ ਨੇ, ਮਨਪ੍ਰੀਤ ਬਾਦਲ, ਰਵੀਕਰਨ ਕਾਹਲੋਂ ਵੀ ਜਿਹੜੇ ਹੈਗੇ ਆ, ਉਹਨਾਂ ਦਾ ਬਹੁਤ ਘੱਟ ਵੋਟਾਂ ਤੇ ਸਿਮਟ ਜਾਣਾ ਕਿਵੇਂ ਵੇਖਦੇ ਹੋ? ਹਾਲਾਂਕਿ ਬੀਜੇਪੀ ਦੇ ਪਿੱਛੋਂ ਜਿਹੜੀ ਸਟੇਟਮੈਂਟ ਇਹ ਆਉਂਦੀ ਹੈ ਕਿ ਸਾਡਾ ਵੋਟ ਰੇਸ਼ੋ ਵਧਿਆ।
ਨਹੀਂ, ਦੇਖੋ, ਮੈਂ ਇੱਕ ਗੱਲ ਸਮਝਣਾ, ਵੱਡੇ ਤੋਂ ਵੱਡਾ ਦਿੱਗਜ ਹੋਏ, ਪਰ ਜਿਹੜੀ ਪਾਰਟੀ ਦੀ ਪਰਸੈਪਸ਼ਨ ਹੁੰਦੀ ਹੈ ਨਾ, ਉਹ ਕਈ ਵਾਰ ਤੁਹਾਨੂੰ ਉਹਦਾ ਨੁਕਸਾਨ ਹੁੰਦਾ।
ਹੂੰ ਜੀ ਜੀ।
ਇਹ ਜਿਹੜੀ ਮੈਂ ਤੁਹਾਨੂੰ ਦੱਸਿਆ ਵੀ ਪੰਜਾਬ ਦੇ ਵਿੱਚ ਖਾਸ ਕਰਕੇ ਕਿਸਾਨਾਂ 'ਚ ਇਹ ਹੈ ਵੀ ਜੀ ਬੀਜੇਪੀ ਨੂੰ ਵੋਟ, ਐਂਟੀ ਫਾਰਮਰ, ਇਹਨਾਂ ਨੂੰ ਵੋਟ ਨਹੀਂ ਪਾਣੀ ਜੀ।
ਐਂਟੀ ਫਾਰਮਿੰਗ। ਹੂੰ
ਉਹ ਇੱਕ ਲੜ ਬੰਨ੍ਹ ਲਈ ਸਾਰਿਆਂ ਨੇ ਗੱਲ ਵੀ ਬੀਜੇਪੀ ਨੂੰ ਵੋਟ ਨਹੀਂ ਪਾਣੀ।
ਹੂੰ
ਬੀਜੇਪੀ ਨੂੰ ਵੋਟ ਉਹੀ ਪਾਉਂਦਾ ਹੈ ਜਿਹੜਾ ਕੋਈ ਉਹਦਾ ਮੈਂਬਰ ਹੋਏ ਜਾਂ ਉਹ ਕਿਸੇ ਨਾ ਆਰਗੇਨਾਈਜੇਸ਼ਨ ਜਿਹੜਾ, ਹਾਂ, ਜਿਹੜਾ ਉਹ ਆਰਗੇਨਾਈਜੇਸ਼ਨ ਨਾਲ ਜੁੜਿਆ।
ਜਿਹੜਾ ਵਿਚਾਰਧਾਰਾ ਨੂੰ ਪਸੰਦ ਕਰਦਾ। ਹੂੰ
ਬੇਸਿਕਲੀ ਇਹ ਆਉਣ ਵਾਲਾ ਸਮਾਂ ਜਿਹੜਾ ਅਸੀਂ ਆ ਤਿੰਨ ਚਾਰ ਮਹੀਨੇ ਦੇ ਵਿੱਚ ਦੇਖ ਰਹੇ ਹਾਂ, ਅਸੀਂ ਵੀ ਚਾਹੁੰਦੇ ਹਾਂ ਵੀ ਪੰਜਾਬ ਨਹੀਂ ਹਿੰਦੁਸਤਾਨ ਦੇ ਵਿੱਚ ਬੀਜੇਪੀ ਦੀ ਇਹ ਜਿਹੜੀ ਪਰਸੈਪਸ਼ਨ ਹੈ ਇਹਨੂੰ ਸਾਨੂੰ ਕੇਟਰ ਕਰਨਾ ਪਊਗਾ। ਸਾਨੂੰ ਉਹ ਪਰਸੈਪਸ਼ਨ ਨੂੰ ਦੂਰ ਕਰਕੇ ਕਿਸਾਨਾਂ ਨੂੰ, ਕਿਸਾਨਾਂ ਦੇ ਪ੍ਰਤੀ ਕੋਈ ਚੰਗੇ ਕੰਮ ਕਰਕੇ ਉਹਨਾਂ ਨੂੰ ਆਪਣੀ ਹਿੱਕ ਨਾਲ ਲਾਉਣਾ ਪਊਗਾ। ਉਹਨੂੰ ਉਹਨਾਂ ਨੂੰ ਦਿਲ ਨਾਲ ਲਾਵਾਂਗੇ ਤਾਂ ਕਿਸਾਨ ਦੀ ਜਿਹੜੀ ਇਹ ਐਵਰੇਜ ਹੈ ਨਾ, ਜਿਸ ਦਿਨ ਇਹ ਗੱਲ ਇਹਨਾਂ ਦੇ ਆ ਗਈ ਕਿਸਾਨਾਂ ਨੂੰ ਵੀ ਯਾਰ ਬੀਜੇਪੀ ਨੇ ਹੁਣ ਸਾਡੀਆਂ ਗੱਲਾਂ ਮੰਨ ਲਈਆਂ, ਫਿਰ ਤੁਸੀਂ ਵੇਖਿਓ ਫਿਰ ਬੀਜੇਪੀ ਦਾ ਜਿਹੜਾ ਗ੍ਰਾਫ ਹੈ ਉਹ ਕਿਸ ਤਰੀਕੇ ਨਾਲ ਉੱਪਰ ਚੱਲੇਗਾ।
ਹੂੰ
ਅੱਜ ਤੇ ਤੁਸੀਂ ਜਿਹਨੂੰ ਮਰਜ਼ੀ ਲੈ ਆਓ, ਤੁਸੀਂ ਕਿੱਡੇ ਵੱਡੇ ਲੀਡਰ ਨੂੰ ਵੀ ਲੈ ਆਓ, ਤੁਸੀਂ ਅੱਜ ਇੱਥੇ ਪੰਜਾਬ ਵਿੱਚ ਕੋਈ ਸੀਨੀਅਰ ਲੀਡਰ ਲਿਆ ਕੇ ਲੜਾ ਦਿਓ, ਉਹਨੂੰ ਨਹੀਂ ਵੋਟਾਂ ਪੈਣਗੀਆਂ।
ਹੂੰ ਹੂੰ ਬਿਲਕੁਲ। ਇਹ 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 ਮੰਨ ਚੁੱਕੇ ਆ, ਕੇਂਦਰ ਵੀ ਮੰਨ ਚੁੱਕਿਆ ਸੀਨੀਅਰ ਲੀਡਰ।
ਸੋ ਡੈਫੀਨਿਟਲੀ ਮੰਨ ਕੇ ਵੀ ਦੇਖੋ, ਹੋਰ ਕੀ ਮਾਪਦੰਡ ਹੁੰਦਾ ਜਦੋਂ ਤੁਹਾਨੂੰ ਵੋਟਾਂ ਨਹੀਂ ਬੰਦਾ ਦੇਖਦਾ ਨਾ ਵੀ ਪਾਰਟੀ ਕਿੱਥੇ ਖੜੀ ਹੈ, ਕੀ ਕਾਰਨ ਹੈ, ਕਿਉਂ ਨਹੀਂ ਕਿਸਾਨ ਸਾਨੂੰ ਵੋਟ ਪਾ ਰਿਹਾ।
ਹੂੰ ਹੂੰ ਹੂੰ
ਸੋ ਗੰਭੀਰਤਾ ਨਾਲ ਇਸ ਦੇ ਬਾਰੇ ਸੋਚਿਆ ਜਾ ਰਿਹਾ ਔਰ ਇਸ ਚੀਜ਼ ਨੂੰ ਅਸੀਂ ਦੂਰ ਕਰਾਂਗੇ। ਔਰ ਆਉਣ ਵਾਲਾ ਸਮਾਂ, ਕਿਉਂਕਿ ਹਰ ਬੰਦਾ, ਅਸੀਂ ਸਤਾਈ ਦੀ ਇਲੈਕਸ਼ਨ ਸਾਡੇ ਲਈ ਬੜੀ ਮਹੱਤਵਪੂਰਨ ਹੈ। ਉਸ ਤੋਂ ਪਹਿਲੇ ਹੋ ਸਕਦਾ ਵਨ ਨੇਸ਼ਨ ਵਨ ਇਲੈਕਸ਼ਨ ਦੇ ਹਿਸਾਬ ਨਾਲ ਕੋਈ ਵੱਡੇ ਡਿਸੀਜਨ ਲਏ ਜਾਣ, ਪਰ ਸਤਾਈ ਨੂੰ ਅਸੀਂ ਮੁੱਖ ਰੱਖਦੇ ਹੋਇਆਂ ਪੰਜਾਬ ਨੂੰ ਜਿੱਤਣ ਦੇ ਵਾਸਤੇ ਸਾਨੂੰ ਇਹ ਚੀਜ਼ਾਂ ਜਿਹੜੀਆਂ ਕਮੀਆਂ ਨੇ ਦੂਰ ਕਰਨੀਆਂ ਪੈਣਗੀਆਂ।
ਸਟ੍ਰੈਟਜੀ ਕੀ ਰਹੇਗੀ? ਕਿਉਂਕਿ ਬੀਜੇਪੀ ਹਮੇਸ਼ਾ ਪੰਜਾਬ ਪ੍ਰਤੀ ਸੋਚਦੀ ਆ ਵੀ ਅਸੀਂ ਪੰਜਾਬ ਫਤਿਹ ਕਰਨਾ, ਬਹੁਤ ਲੰਬੇ ਸਮੇਂ ਤੋਂ ਲੱਗੀ ਹੋਈ ਹੈ, ਖਾਸ ਕਰਕੇ ਜਦੋਂ ਤੋਂ ਅਕਾਲੀ ਦਲ ਨਾਲੋਂ ਵੱਖ ਹੋਏ ਹੋ ਤੁਸੀਂ ਉਦੋਂ ਤੋਂ।
ਹੂੰ
ਪਰ ਉੱਥੇ ਜੀ ਬੀਜੇਪੀ ਦਾ ਵੋਟ ਬੈਂਕ ਉੱਥੇ ਜੀ ਖੜਾ ਆ, ਉਨੀਆਂ ਕੁ ਵੋਟਾਂ ਆਉਂਦੀਆਂ ਨੇ, ਵਿਰੋਧ ਵੀ ਦੇਖਣ ਨੂੰ ਮਿਲਦਾ ਬੀਜੇਪੀ ਦੇ ਉਮੀਦਵਾਰਾਂ ਦਾ। ਜੇਕਰ ਤੁਸੀਂ ਕਿਸਾਨਾਂ ਨੂੰ ਦਿਲ ਨਾਲ ਲਾਉਣ ਦੀ ਗੱਲ ਕਰਦੇ ਹੋ ਜਾਂ ਪੰਜਾਬ ਦੇ ਲੋਕਾਂ ਦਾ ਦਿਲ ਜਿੱਤਣ ਦੀ ਗੱਲ ਕਰਦੇ ਹੋ, ਤਾਂ ਉਹਦੇ ਪ੍ਰਤੀ ਥੋੜੀ ਨਰਮਾਈ ਵਾਲੀ ਪਾਲਿਸੀ ਜਾਂ ਸਟ੍ਰੈਟਜੀ ਤੁਹਾਨੂੰ ਅਪਣਾਉਣੀ ਪੈਣੀ ਆ। ਉਸ ਤਰ੍ਹਾਂ ਦੀ ਕੋਈ ਵਿਉਂਤਬੰਦੀ ਬਣੀ ਹੈ ਕੇਂਦਰ ਤੋਂ ਲੈ ਕੇ ਨੀਚੇ ਤੱਕ?
ਉਹ ਤੁਹਾਡਾ ਉਹ ਜ਼ਿਕਰ ਕੀਤਾ ਸੀਗਾ ਵੀ ਅਸੀਂ ਅਗਲੇ ਚਾਰ ਪੰਜ ਮਹੀਨੇ ਦੇ ਵਿੱਚ ਇਸ ਚੀਜ਼ ਦੇ ਉੱਤੇ ਕਿਸ ਤਰੀਕੇ ਨਾਲ ਕਿਸਾਨ ਨੂੰ ਰਾਜੀ ਕੀਤਾ ਜਾਏ, ਕਿਸ ਤਰੀਕੇ ਨਾਲ ਉਹਨਾਂ ਨੂੰ ਖੁਸ਼ ਕੀਤਾ ਜਾਏ, ਕਿਸ ਤਰੀਕੇ ਨਾਲ ਇਹ ਪਰਸੈਪਸ਼ਨ ਨੂੰ ਅਸੀਂ ਤੋੜਿਆ ਜਾਏ, ਇਹ ਸਾਰੀਆਂ ਚੀਜ਼ਾਂ ਤੇ ਵਿਚਾਰ ਹੋ ਰਿਹਾ ਔਰ ਕਰਕੇ ਦੇਵਾਂਗੇ।
ਕਿਉਂਕਿ
We are a party with practical, ਅਸੀਂ ਚੀਜ਼ਾਂ ਬਲੀਵ ਕਰਦੇ ਹਾਂ, ਨਾ ਕਿ ਖਿਆਲੀ ਪੁਲਾਓ। ਅਸੀਂ ਸਾਨੂੰ ਪਤਾ ਹੈ, ਜੇ ਇਹ ਸਾਨੂੰ ਚੀਜ਼ ਦਾ ਪਤਾ ਤਾਂ ਹੀ ਮੈਂ ਤੁਹਾਡੇ ਐਡਮਿਟ ਕਰ ਰਿਹਾ ਨਾ, ਮੈਂ ਇਸ ਤੇ ਕੋਈ ਇਹ ਤੇ ਨਹੀਂ ਲਗਾ ਰਿਹਾ ਨਹੀਂ।
ਹੂੰ ਮਹਿਸੂਸ ਕਰਦੇ ਹੋ ਤੁਸੀਂ?
ਹਾਂ, why not?
ਹੂੰ
ਜੇ ਸਾਡੇ 'ਚ ਕੋਈ ਕਮੀ ਹੈਗੀ ਹੈ ਤੇ ਉਹ ਕਮੀ ਨੂੰ ਆਪਾਂ ਦੂਰ ਕਰਾਂਗੇ।
ਬਿਲਕੁਲ
ਜੇ ਕੋਈ ਸਾਡੇ ਬਾਰੇ ਪਰਸੈਪਸ਼ਨ ਬਣਾਈ ਹੈ ਜਾਂ ਕਿਸੇ ਨੇ ਵੀ ਬਣਾਈ ਹੈ, ਉਹਨੂੰ ਦੂਰ ਕਰਨਾ ਸਾਡਾ ਫਰਜ਼ ਹੈ।
ਬਿਲਕੁਲ।
ਅਸੀਂ ਨਹੀਂ ਕਰਾਂਗੇ ਤੇ ਫਿਰ ਸਾਡੇ ਨਾਲ ਇਹੋ ਰਿਜ਼ਲਟ ਹੋਣਗੇ ਜਿਹੜੇ ਅੱਜ ਹੋ ਰਹੇ ਨੇ। ਔਰ ਭਾਰਤੀ ਜਨਤਾ ਪਾਰਟੀ ਇਸ ਬਾਰੇ ਬੜਾ ਗੰਭੀਰਤਾ ਨਾਲ, ਅਸੀਂ ਸਾਡੀਆਂ ਤਕਰੀਬਨ ਹਰ ਦੂਜੇ ਦਿਨ ਮੀਟਿੰਗਸ ਇਸ ਬਾਰੇ ਹੁੰਦੀਆਂ ਵੀ how do we win over the farmer, ਕਿਸ ਤਰੀਕੇ ਨਾਲ ਅਸੀਂ ਇਹਨਾਂ ਨੂੰ ਰਾਜੀ ਕਰ ਸਕਦੇ ਕਰਾਂਗੇ।
ਆਖਰੀ ਸਵਾਲ ਬਾਜਵਾ ਸਾਹਿਬ, ਬੇਸ਼ੱਕ ਤੁਸੀਂ ਕਿਸਾਨਾਂ ਪ੍ਰਤੀ ਬਹੁਤ ਸੰਜੀਦਾ ਹੋ, ਬਹੁਤ ਸੰਵੇਦਨਸ਼ੀਲ ਹੋ, ਪਰ ਜਿਹੜੀਆਂ ਤਸਵੀਰਾਂ ਪਿਛਲੇ ਇੱਕ ਦੋ ਸਾਲ ਤੋਂ ਚੱਲਦੀਆਂ ਆ ਰਹੀਆਂ, ਬੀਤੀ ਕੱਲ ਵੀ ਉਹੀ ਕੁਝ ਰਿਪੀਟ ਹੋਇਆ ਸ਼ੰਭੂ ਬਾਰਡਰ ਤੇ, ਕਿਸਾਨਾਂ ਦੇ ਉੱਪਰ ਉਹੀ ਗੋਲੇ ਬਰਸਾਏ ਗਏ, ਗੋਲੀਆਂ ਹੋਈਆਂ, ਤਸ਼ੱਦਦ ਹੋਇਆ।
ਹੂੰ ਹੂੰ ਹੂੰ
ਉਹ ਮਸਲਾ ਇੱਕ ਸਾਲ ਤੋਂ ਉੱਥੇ ਹੀ ਖੜਾ। ਪੰਜਾਬ ਦੀ ਲੀਡਰਸ਼ਿਪ ਨੂੰ ਅੱਗੇ ਆਉਣ ਦੀ ਲੋੜ ਆ ਵੀ ਜਿਹੜਾ ਸ਼ੰਭੂ ਦੇ ਵਿੱਚ ਉੱਥੇ ਹੋ ਰਿਹਾ ਹੈਗਾ ਉਹਨੂੰ ਕਿਤੇ ਨਾ ਕਿਤੇ ਸੁਲਝਾਇਆ ਜਾਵੇ, ਕਿਉਂਕਿ ਕੱਲ ਵੀ ਇੱਕ ਬਹੁਤ ਵੱਡੇ
ਦੇਖੋ, ਉਹਦਾ ਉਹਦਾ ਉਸਦਾ ਜਿੰਦਰ ਜੀ ਬਹੁਤ ਵੱਡਾ ਇੱਕ ਕਾਰਨ ਹੈ ਵੀ ਪਹਿਲੀ ਗੱਲ ਤੇ ਇਹ ਹੈ ਵੀ ਜਿਹੜੀ ਕਿਸਾਨ ਯੂਨੀਅਨਸ ਨੇ ਨਾ, ਇਹ ਇਕੱਠੇ ਨਹੀਂ।
ਹੂੰ ਓਕੇ।
ਉਹ ਕਹਿੰਦੇ ਵੀ ਯਾਰ ਇਕੱਠੇ ਹੋ ਲਓ, ਇਕੱਠੇ ਹੋ ਕੇ ਆ ਜਾਓ, ਸਾਨੂੰ ਦੱਸੋ, ਅਸੀਂ ਮੀਟਿੰਗ ਕਰਕੇ ਇਹਦਾ ਕੋਈ ਹੱਲ ਕੱਢੀਏ।
ਹੂੰ ਹੂੰ
ਹੁਣ ਹਰਜਿੰਦਰ ਸਿੰਘ ਜਾਏ ਤੁਹਾਡੇ ਨਾਲ ਮੀਟਿੰਗ, ਤੁਹਾਡੇ ਨਾਲ ਹੱਲ ਹੋ ਜਾਏ, ਤੇ ਦੂਜਾ ਕੱਲ੍ਹ ਨੂੰ ਉੱਠ ਕੇ ਕਹੇ ਵੀ ਜੀ ਇਹ ਕੌਣ ਹੈ, ਮੈਂ ਤੇ ਸਾਡਾ ਸਾਡਾ ਯੂਨੀਅਨ ਤੇ ਆਹ ਮੰਨਦੀ ਹੈ। ਵੀ ਪਹਿਲੇ ਇਹਨਾਂ ਦਾ ਏਕਤਾ ਹੈ ਨਹੀਂ ਵਿੱਚ।
ਸਾਰੀਆਂ ਜਥੇਬੰਦੀਆਂ ਦਾ
ਨਹੀਂ, ਬਿਲਕੁਲ ਜਥੇਬੰਦੀਆਂ ਕੋਈ ਚਾਲੀ ਜਥੇਬੰਦੀਆਂ ਨੇ, ਚਾਲੀਆਂ ਦੇ ਵਿੱਚੋਂ ਸਿਰਫ ਡੱਲੇਵਾਲ ਤੇ ਪੰਧੇਰ ਜਿਹੜੇ ਆ, ਇਹ ਦੋ ਹੀ ਬੰਦੇ ਨਿਕਲਦੇ ਨੇ।
ਸਵਰਨ ਪੰਧੇਰ। ਹੂੰ
ਦੂਜਿਆਂ ਨੇ ਸਾਫ਼ ਕਹਿਤਾ ਵੀ ਸਾਡਾ ਇਹਨਾਂ ਨਾਲ ਕੋਈ ਲੈਣਾ ਦੇਣਾ ਨਹੀਂ।
ਹੂੰ
ਠੀਕ ਹੈ ਜੀ, ਇਹਨਾਂ ਕਹਿਤਾ ਜੀ ਜਿਹੜੇ ਪੋਲੀਟੀਕਲ ਇੰਟਰਸਟ ਰੱਖਦੇ ਅਸੀਂ ਉਹਨਾਂ ਨਾਲ ਨਹੀਂ ਕਰਨਾ। ਤੇ ਜਦੋਂ ਘਰ ਹੀ ਪੱਟ ਹੈ ਤੇ ਫਿਰ ਗੱਲ ਕਿਹਦੇ ਨਾਲ ਕਰੀਏ?
ਹੂੰ ਹੂੰ
ਗੱਲ ਇਹ ਪ੍ਰੋਬਲਮ ਹੈ, ਏਕਾ ਹੈ ਨਹੀਂ, ਘਰ ਪੱਟ ਹੈ। ਪਹਿਲੇ ਆਪਣੇ ਘਰ ਨੂੰ ਠੀਕ ਕਰਨਾ ਪਊਗਾ, ਫਿਰ ਅਗਾਂਹ ਤੁਰਨਾ ਪਏਗਾ।
ਕੇਂਦਰ ਗੱਲ ਕਰਨ ਨੂੰ ਰਾਜੀ ਹੈ?
ਹਾਂ ਬਿਲਕੁਲ ਬਿਲਕੁਲ, ਅਸੀਂ ਤਾਂ ਆਪਣੀ ਪਾਰਟੀ ਵੱਲੋਂ ਆਲਰੇਡੀ ਰਿਕੁਐਸਟ ਕੀਤੀ ਹੋਈ ਹੈ। ਉਹ ਕਹਿੰਦੇ ਵੀ ਲਿਆਓ, ਇਕੱਠੇ ਕਰੋ, ਜੋ ਇਹਨਾਂ ਦੀ ਮੰਗ ਹੈ ਸਾਨੂੰ ਚਿੱਠੀ ਲਿਖੋ, ਅਸੀਂ ਉਸ ਤੇ ਵਿਚਾਰ ਕਰਕੇ ਟਾਈਮ ਦਿੰਦੇ ਹਾਂ ਤੇ ਉਹਦਾ ਹੱਲ ਕੱਢਦੇ
ਹੂੰ ਆਗਿਆ ਲੈਣ ਤੋਂ ਪਹਿਲਾਂ ਅੱਗੇ ਪ੍ਰਧਾਨ ਕੌਣ ਹੋ ਸਕਦੇ ਨੇ? ਤੁਸੀਂ ਵੀ ਮੀਤ ਪ੍ਰਧਾਨ ਹੋ, ਪ੍ਰਧਾਨ ਹੋ ਸਕਦੇ ਹੋ ਜਾਂ ਕੋਈ ਹੋਰ ਚਿਹਰਾ?
ਹਾਂ। ਦੇਖੋ, ਪ੍ਰਧਾਨਗੀ ਦੇ ਉੱਤੇ ਇਹ ਪਾਰਟੀ ਲੀਡਰਸ਼ਿਪ ਨੇ ਵੇਖਣਾ ਹੁੰਦਾ ਹੈ। ਕਿਸੇ ਨੂੰ ਕੋਈ ਇਹ ਨਹੀਂ ਵੀ ਜੀ ਫਲਾਣੇ ਨੇ ਬਣ ਜਾਣਾ, ਫਲਾਣੇ ਨੇ ਬਣ ਜਾਣਾ। ਜਿਹਨੂੰ ਵੀ ਪਾਰਟੀ ਬਣਾਏਗੀ, ਇਹ ਬੜਾ ਡਿਸਪਲਿਨ ਹੈ ਪਾਰਟੀ ਦੇ ਵਿੱਚ, ਏਕਾ ਨਾਲ ਕੰਮ ਕੀਤਾ ਜਾਊਗਾ। ਜਿਹੜਾ ਵੀ ਬਣੇਗਾ ਪਾਰਟੀ ਨੂੰ ਉਤਾਂਹ ਲੈ ਕੇ ਜਾਣਾ, ਪਾਰਟੀ ਦੀ ਚੜ੍ਹਤ ਵਾਸਤੇ ਗੰਭੀਰਤਾ ਨਾਲ ਪੰਜਾਬ ਨਹੀਂ ਬਲਕਿ ਹਿੰਦੁਸਤਾਨ ਵਿੱਚ ਕਿਸਾਨੀ ਬਾਰੇ ਸੋਚਣਾ ਪਏਗਾ।
ਕਿਉਂਕਿ ਸਿਆਸੀ ਆਲੋਚਕ ਰਵਨੀਤ ਬਿੱਟੂ ਦੇ ਚਿਹਰੇ ਨੂੰ ਵੀ ਵੇਖ ਰਹੇ ਆ, ਪ੍ਰਧਾਨ ਹੋ ਸਕਦੇ ਨੇ?
ਹਾਂ, ਨਹੀਂ, ਹਰ ਚੀਜ਼ ਇੱਕ ਬੰਦੇ ਨੂੰ ਨਹੀਂ ਦਿੱਤੀ ਜਾਂਦੀ।
ਜੀ।
ਬਿੱਟੂ ਜੀ ਨੂੰ ਮੈਂਬਰ, ਰਾਜ ਸਭਾ ਦਾ ਮੈਂਬਰ ਬਣਾ ਕੇ ਤੇ ਉਹਨਾਂ ਨੇ ਮਿਨਿਸਟਰ ਵੀ ਬਣਾਤਾ, ਦੋ ਮਹਿਕਮੇ ਦੇ ਦਿੱਤੇ। ਹਰ ਚੀਜ਼ ਇੱਕ ਬੰਨੇ ਨਹੀਂ ਤੁਸੀਂ ਰੱਖ ਸਕਦੇ।
ਹੂੰ
It has to be given to different people, scatter ਕਰਕੇ ਦਿੱਤੀਆਂ ਜਾਂਦੀਆਂ, ਤਾਂ ਹੀ ਪਾਰਟੀ ਕਾਮਯਾਬ ਹੁੰਦੀ।
ਬਾਜਵਾ ਸਾਹਿਬ, ਗੱਲਾਂ ਹਾਲੇ ਬਹੁਤ ਨੇ, ਪਰ ਤੁਹਾਡਾ ਸਮਾਂ ਬਹੁਤ ਕੀਮਤੀ ਹੈ, ਮੈਨੂੰ ਇਸ਼ਾਰੇ ਹੋ ਰਹੇ ਆ ਵੀ ਉੱਧਰ ਜਾਣਾ ਆ, ਸੋ ਕਦੇ ਫਿਰ ਸਾਂਝ ਪਾਵਾਂਗੇ।
ਹਾਂ ਹਾਂ ਹਾਂਜੀ ਹਾਂਜੀ ਪਾਵਾਂਗੇ ਜੀ।
ਬਹੁਤ ਮੇਰਾ ਮਨ ਕਰ ਰਿਹਾ ਸੀ ਵੀ ਹਾਲੇ ਹੋਰ ਗੱਲਾਂ ਬਾਤਾਂ ਕਰੀਏ ਪੰਜਾਬ ਦੇ ਮੁੱਦਿਆਂ ਬਾਰੇ, ਸਿਆਸਤ ਬਾਰੇ, ਹੈ ਨਾ ਜੀ?
ਉਹ ਹਾਂ, ਪਰ ਮੈਂ ਵੀ ਮਜਬੂਰੀ ਸਮਝਦਾ ਔਰ ਜਿੱਥੇ ਸੀਟੀ ਯੂਨੀਵਰਸਿਟੀ ਆਏ ਆ ਉਹਨਾਂ ਦੇ ਫੰਕਸ਼ਨ ਲਈ ਫਿਰ ਆਪਾਂ thank you, ਧੰਨਵਾਦ ਜੀ, thank you, thank you Rinder ਜੀ, ਮਿਹਰਬਾਨੀ ਤੁਹਾਡੀ।
ਹੂੰ ਬਿਲਕੁਲ ਬਿਲਕੁਲ। ਸੋ ਬਹੁਤ ਸ਼ੁਕਰੀਆ, ਬਹੁਤ ਧੰਨਵਾਦ ਜੀ। Okay sir.